ਹਾਂਜੀ, ਅੱਜ ਤੁਸੀਂ ਮੀਡੀਆ ਬੁਲਾਇਆ ਆਪਣੇ ਘਰ, ਕੀ ਗੱਲ ਹੋ ਗਈ ਆ?
ਅਸੀਂ ਜਿੱਦਾਂ ਅੰਕਲ ਜੀ, ਘਰ ਵਾਲਾ ਘਰ ਇੱਕ ਇਹ ਦੂਜਾ ਇੱਕ 31 ਤਰੀਕ ਤੋਂ ਗਏ ਹੋਏ ਆ ਘਰੋਂ ਬਾਹਰ। ਨਾ ਕੋਈ ਲੜਾਈ, ਨਾ ਕੋਈ ਝਗੜਾ ਹੋਇਆ। ਦਾਰੂ ਦੂਰੂ ਪੀਂਦੇ ਆ ਅਤੇ ਬਾਹਰ ਚਲੇ ਗਏ, ਮੁੜ ਕੇ ਆਏ ਨਹੀਂ ਅਜੇ ਤੱਕ।
ਕਿੰਨੇ ਦਿਨ ਹੋ ਗਏ?
ਅੱਜ 27 ਦਿਨ ਹੋ ਗਏ, 28 ਦਿਨ ਹੋ ਗਏ ਅੱਜ।
ਮਹੀਨਾ ਹੀ ਹੋ ਗਿਆ।
ਹਾਂਜੀ, ਮਹੀਨਾ ਹੋਣ ਵਾਲਾ ਹੀ ਆ।
ਤੇ ਹਜੇ ਤੱਕ ਘਰ ਨਹੀਂ ਆਏ?
ਨਹੀਂ, ਹਜੇ ਤੱਕ ਨਹੀਂ ਆਏ ਹੈਗੇ। ਜੇ ਕਿਸੇ ਨੂੰ ਮਿਲਦੇ ਆ ਤਾਂ ਦੇਖਦੇ ਆ ਤਾਂ ਭੇਜ ਦੇਵੇ ਕੋਈ ਘਰ ਨੂੰ। ਹਾਂਜੀ। ਨਹੀਂ ਤਾਂ ਆਪਣੇ ਆਪ ਹੀ ਆ ਜਾਣ, ਜਿੱਦਾਂ ਗਏ ਸੀ ਉੱਦਾਂ ਹੀ ਘਰ ਨੂੰ ਆ ਜਾਣ।
ਤੇ ਕਿੰਨੇ ਬੱਚੇ ਤੁਹਾਡੇ?
ਅਸੀਂ ਕਿਹੜਾ ਕਿਸੇ ਨੇ ਕੁਛ ਕਹਿਣਾ ਆ ਉਹਨਾਂ ਨੂੰ।
ਕਿੰਨੇ ਬੱਚੇ ਆ?
ਆ ਇੱਕੋ ਹੀ ਆ, ਮੁੰਡਾ ਹੀ ਆ। ਹਾਂਜੀ, 4 ਸਾਲ ਦਾ ਆ ਇਹ। ਚੇਤੇ ਕਰਦਾ ਰਹਿੰਦਾ ਹੁਣ ਪਾਪੇ ਨੂੰ, ਮੰਮਾ ਪਾਪਾ ਨਹੀਂ ਆਉਂਦਾ, ਮੰਮਾ ਪਾਪਾ ਨਹੀਂ ਆਉਂਦਾ। ਹਾਂਜੀ, ਹੋਰ ਉਹਨਾਂ ਨੂੰ ਕਿਸੇ ਨੇ ਕੁਛ ਕਿਹਾ ਨਹੀਂ, ਨਾ ਕਹਿਣਾ ਆ। ਜਿੱਦਾਂ ਗਏ ਆ ਉੱਦਾਂ ਹੀ ਆ ਜਾਣ।
ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ?
ਨਹੀਂ, ਲੜਾਈ ਝਗੜਾ ਕੋਈ ਨਹੀਂ ਹੋਇਆ ਹੈਗਾ। ਬਸ ਇੱਦਾਂ ਹੀ ਦਾਰੂ ਦੂਰੂ ਪੀ ਲੈਂਦੇ ਆ। ਪੀ ਕੇ ਇੱਦਾਂ ਹੀ ਫਿਰ ਚੱਲ ਨਿਕਲ ਨੁਕਲ ਜਾਂਦੇ ਆ ਬਾਹਰ।
ਠੀਕ ਆ।
ਹਾਂਜੀ।
ਜੇ ਕੋਈ ਫੋਟੋ ਤੁਹਾਡੇ ਕੋਲ ਜਿਹੜੀ ਹੈਗੀ ਉਹ ਦਿਖਾਓ।
ਆਹ ਫੋਟੋ ਆ ਉਹਨਾਂ ਦੀ। ਨਾਮ ਦੱਸ ਦਿਓ।
ਕੀ ਨਾਂ ਆ?
ਗੁਰਦੀਪ ਚੰਦ ਦਾ ਨਾਮ।
ਕੀ ਨਾਂ?
ਗੁਰਦੀਪ ਚੰਦ।
ਗੁਰਦੀਪ ਚੰਦ। ਇਹਨਾਂ ਦੇ ਕੱਪੜੇ ਕਿਹੜੇ ਪਾਏ ਹੋ?
ਕੱਪੜੇ ਇਹਨਾਂ ਦੇ, ਚੱਪਲਾਂ ਤਾਂ ਘਰੇ ਹੀ ਛੱਡ ਗਏ ਸੀਗੇ, ਜਿੱਦਾਂ ਇਕੱਲੀ ਪੈਂਟ ਹੀ ਪਾਈ ਹੋਈ ਸੀਗੀ ਅਤੇ ਟੀ ਸ਼ਰਟ ਅਤੇ ਕਮੀਜ਼ ਅਤੇ ਉਹ ਨਾਲ ਹੀ ਚੱਕ ਕੇ ਲੈ ਗਏ ਸੀ।
ਕਿ ਰੰਗ ਕੀ ਆ ਉਹਨਾਂ ਦਾ?
ਗੁਲਾਬੀ ਰੰਗ ਦੀ ਆ ਜਿੱਦਾਂ ਜਾਣੀ ਟੀ ਸ਼ਰਟ ਅਤੇ ਉਹਦੀਆਂ ਕਾਲੀਆਂ ਕਾਲੀਆਂ ਬਾਹਾਂ ਆ। ਅਤੇ ਦੂਜੀ ਵੱਲ ਮੈਂ ਕਮੀਜ਼ ਵੱਲ ਧਿਆਨ ਹੀ ਨਹੀਂ ਦਿੱਤਾ ਵੀ ਕਿੱਦਾਂ ਦੀ ਹੈ ਜਾਂ ਕਿੱਦਾਂ ਦੀ ਨਹੀਂ।
ਅੱਛਾ, ਠੀਕ ਆ।
ਹਾਂਜੀ। ਅਤੇ ਹੁਣ ਅਸੀਂ ਖਰਚੇ ਪਰਚੇ ਤੋਂ ਵੀ ਤੰਗ ਹਾਂ ਅਸੀਂ, ਸਗੋਂ ਬਹੁਤ ਔਖਾ ਹੋਇਆ ਆ। ਹਾਂਜੀ।
ਠੀਕ ਹੈ।